World Asia TV, your time, your news.
ਤਾਂ ਅੱਜ ਅਸੀਂ ਪਹੁੰਚੇ ਹਾਂ krishanalaya music academy ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸੰਜੀਵ ਸ਼ਰਮਾ ਜੀ, ਜੋ ਕਿ ਕਈ ਸਾਲਾਂ ਤੋਂ ਮਿਊਜ਼ਿਕ ਦੇ ਖੇਤਰ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਸਾਡਾ ਤਾਂ ਜੀ ਜਦੋਂ ਤੋਂ ਹੋਸ਼ ਸੰਭਾਲੀ ਹੈ ਤੇ ਅਸੀਂ ਉਸਤਾਦ ਜੀ ਕੋਲ ਹੀ ਹਾਂ ਤੇ ਛੋਟੇ ਹੁੰਦੇ ਤੋਂ ਹੁਣ ਤੱਕ ਵੱਡੇ ਹੋ ਗਏ ਹਾਂ, ਤੇ ਜੇ ਉਸਤਾਦ ਜੀ ਨਾ ਹੁੰਦੇ ਲਾਈਫ ਵਿੱਚ ਤੇ ਅੱਜ ਮੈਂ ਕਹਿੰਦਾ ਅਸੀਂ ਰੁਲਦੇ ਹੁੰਦੇ।
ਦੋਸਤੋ, ਕਹਿੰਦੇ ਗੁਰੂ ਬਿਨਾਂ ਗਤ ਨਹੀਂ, ਤੇ ਅੱਜ ਗੁਰਪੁਰਨਿਮਾ ਹੈ, ਜੋ ਕਿ ਪੂਰੇ ਹਿੰਦੁਸਤਾਨ, ਪੂਰੇ ਸੰਸਾਰ ਦੇ ਵਿੱਚ ਬਹੁਤ ਹੀ ਉਤਸ਼ਾਹ ਨਾਲ, ਸ਼ਰਧਾ ਨਾਲ ਮਨਾਈ ਜਾਂਦੀ ਹੈ। ਤਾਂ ਅੱਜ ਅਸੀਂ ਪਹੁੰਚੇ ਹਾਂ krishanalaya music academy ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸੰਜੀਵ ਸ਼ਰਮਾ ਜੀ, ਜੋ ਕਿ ਕਈ ਸਾਲਾਂ ਤੋਂ ਮਿਊਜ਼ਿਕ ਦੇ ਖੇਤਰ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਅੱਜ ਦੇ ਦਿਨ ਲੱਗੇ ਕੀ ਕਹਿਣਾ ਹੈ। ਹਾਂਜੀ, ਨਮਸਕਾਰ ਸਰ ਜੀ।
ਨਮਸਕਾਰ ਜੀ, ਨਮਸਕਾਰ।
ਸਭ ਤੋਂ ਪਹਿਲਾਂ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ
ਤੁਹਾਡੇ ਅੰਡਰ ਬਹੁਤ ਹੀ ਸਟੂਡੈਂਟ ਸਿੱਖ ਚੁੱਕੇ ਨੇ, ਕੀ ਕਹੋਗੇ ਅੱਜ ਦੇ ਦਿਨ ਲੈ ਕੇ?
ਜੀ। ਦੇਖੋ, ਅਸੀਂ ਇਮਾਨਦਾਰੀ ਨਾਲ ਸੰਗੀਤ ਸਿਖਾਉਂਦੇ ਹਾਂ ਔਰ ਸਾਡੀ ਖੁਸ਼ਕਿਸਮਤੀ ਇਹ ਹੈ ਵੀ ਬੱਚੇ ਵੀ ਇਮਾਨਦਾਰੀ ਨਾਲ ਸਿੱਖਦੇ ਨੇ ਔਰ ਬੜੀ ਮਿਹਨਤ ਕਰਕੇ ਅੱਛੇ ਅੱਛੇ ਮੁਕਾਮ ਤੇ ਪਹੁੰਚ ਰਹੇ ਨੇ ਔਰ ਇਹੀ ਸਾਨੂੰ ਬਹੁਤ ਖੁਸ਼ੀ ਹੈ।
ਹੂੰ ਹੂੰ ਹੂੰ। ਜਿਸ ਤਰ੍ਹਾਂ ਕਹਿੰਦੇ ਅੱਜ ਗੁਰਪੁਰਨਿਮਾ, ਤਾਂ ਆਪਣੇ ਗੁਰੂ ਵਾਸਤੇ ਤੁਸੀਂ ਕੀ ਸ਼ਬਦ ਕਹਿਣਾ ਚਾਹੋਗੇ?
ਇਹ ਗੁਰੂ ਵਾਸਤੇ ਕਹਿਣਾ ਚਾਹਾਂਗੇ ਵੀ ਜੀ ਜੋ ਸਾਡੀ ਹਸਤੀ ਅੱਜ ਹੈ ਉਹ ਸਾਡੇ ਗੁਰੂਆਂ ਕਰਕੇ ਹੀ ਹੈ।
ਹੂੰ ਹੂੰ
ਮੇਰੇ ਪਹਿਲੇ ਗੁਰੂ ਜੀ ਉਸਤਾਦ ਜਸਵੰਤ ਭੰਵਰਾ ਜੀ ਸੀਗੇ ਤੇ ਦੂਸਰੇ ਗੁਰੂ ਮੇਰੇ ਆਪਣਾ ਜਲੰਧਰ ਤੋਂ ਥਾਪਰ ਸਾਹਿਬ, ਤੇ ਜਿਨ੍ਹਾਂ ਦੀ ਅੰਡਰ ਮਤਲਬ ਸਾਰਾ ਆਪਾਂ ਸੰਗੀਤ ਸਿੱਖਿਆ, ਵਿੱਦਿਆ ਲਈ, ਤੇ ਅੱਜ ਉਹੀ ਵਿੱਦਿਆ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਵੰਡ ਰਹੇ।
ਹੂੰ ਹੂੰ। ਤਾਂ ਕਿਸ ਤਰ੍ਹਾਂ ਦਾ ਗਿਆਨ ਦਿੱਤਾ ਜਾਂਦਾ ਹੈ ਮਿਊਜ਼ਿਕ ਵਿੱਚ ਤੁਹਾਡੇ ਇਸ ਅਕੈਡਮੀ ਵੱਲੋਂ ਜੀ?
ਇੱਥੇ ਬੱਚਿਆਂ ਨੂੰ ਕਲਾਸੀਕਲ, ਸੈਮੀ ਕਲਾਸੀਕਲ, ਫੋਕ, ਹਰ ਕੈਟਾਗਰੀ, ਵੈਸਟਰਨ ਦੀ ਵੀ ਕੈਟਾਗਰੀ, ਕੀਬੋਰਡ ਦੀ ਕਲਾਸਿਸ, ਹਾਰਮੋਨੀਅਮ ਦੀ ਕਲਾਸਿਸ, ਉਹ ਸਾਰੀਆਂ ਦਿੱਤੀਆਂ ਜਾਂਦੀਆਂ।
ਹੂੰ ਹੂੰ ਹੂੰ। ਤਾਂ ਕਿੰਨੀ ਕੁ ਏਜ ਦੇ ਬੱਚੇ ਇੱਥੇ ਆਉਂਦੇ ਨੇ ਤੁਹਾਡੇ ਕੋਲ ਜੀ?
ਇਹ 5 ਸਾਲ ਤੋਂ ਲੈ ਕੇ 60 ਸਾਲ ਤੱਕ ਦੇ ਬੱਚੇ ਸਿੱਖ, ਸਾਡੇ ਲਈ 60 ਸਾਲ ਦਾ ਵੀ ਬੱਚਾ ਹੀ ਹੈ ਕਿਉਂਕਿ ਸਿੱਖਣ ਆ ਰਿਹਾ।
ਅੱਛਾ ਜੀ, ਮਤਲਬ ਏਜ ਦੀ ਕੋਈ ਹਾਂਜੀ, ਬਿਲਕੁਲ ਬਿਲਕੁਲ। ਤਾਂ ਏਜ ਦੀ ਕੋਈ ਲਿਮਿਟ ਨਹੀਂ ਸਿੱਖਣ ਦੀ?
ਨਹੀਂ, ਏਜ ਦੀ ਕੋਈ ਲਿਮਿਟ ਨਹੀਂ।
ਹਾਂ, ਵੈਸੇ ਵੀ ਸਾਰੀ ਉਮਰ ਬੰਦਾ ਸਿੱਖਦਾ ਹੀ ਰਹਿੰਦਾ ਤੇ ਉਸ ਦੀ ਕੋਈ ਲਿਮਿਟ ਵੀ ਨਹੀਂ ਹੋਣੀ ਚਾਹੀਦੀ।
ਹਾਂਜੀ, ਬਿਲਕੁਲ ਬਿਲਕੁਲ।
ਤੋ ਇਸ ਦਿਨ ਨੂੰ ਲੈ ਕੇ ਤੁਸੀਂ Ludhiana ਵਾਸੀਆਂ ਨੂੰ, ਜੋ ਇਸ ਪਰੰਪਰਾ ਨੂੰ ਸਿੱਖਦੇ ਨੇ, ਚਾਹੇ ਮਿਊਜ਼ਿਕ ਹੋਵੇ, ਡਾਂਸ, ਡਰਾਮਾ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਇਹ ਸੰਦੇਸ਼ ਦਊਂਗਾ, ਤੁਸੀਂ ਜਿਨ੍ਹਾਂ ਤੋਂ ਵੀ ਸੰਗੀਤ ਤਾਂ ਹੈ ਹੀ ਹੈ, ਕੁਛ ਵੀ ਪ੍ਰਾਪਤ ਕੀਤਾ ਜ਼ਿੰਦਗੀ ਸਿੱਖਿਆ, ਉਹਨਾਂ ਦੀ ਰਿਸਪੈਕਟ ਕਰੋ ਤੇ ਅੱਜ ਦੇ ਦਿਨ ਜਾ ਕੇ ਜ਼ਰੂਰ ਉਹਨਾਂ ਨੂੰ ਵਿਸ਼ ਕਰੋ, ਕਿਉਂਕਿ ਤੁਸੀਂ ਉਹਨਾਂ ਕੋਲੋਂ ਕੋਈ ਹੁਨਰ ਲਿਆ, ਕੋਈ ਗਿਆਨ ਲਿਆ ਤੇ ਉਹਨਾਂ ਦਾ thanks ਵੀ ਕਰਨਾ ਵੀ ਤੁਹਾਡੇ ਗਿਆਨ ਕਰਕੇ ਅੱਜ ਮੇਰੀ ਰੋਟੀ ਰੋਜੀ ਚੱਲ ਰਹੀ।
ਹੂੰ ਹੂੰ ਆ ਕਹਿੰਦੇ ਜੀ ਆਪਣੇ ਮਾਤਾ ਪਿਤਾ ਉਹ ਸਾਡੇ ਪਹਿਲੇ ਗੁਰੂ ਹੁੰਦੇ ਨੇ, ਤਾਂ ਮਾਤਾ ਪਿਤਾ ਵਾਸਤੇ ਤੁਸੀਂ ਕੀ? ਹਾਂਜੀ।
ਬਿਲਕੁਲ ਬਿਲਕੁਲ, ਮਾਤਾ ਪਿਤਾ ਹੀ, ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਸਥਾਨ ਤੇ ਬੈਠੇ ਹਾਂ, ਕਿਉਂਕਿ ਉਹਨਾਂ ਦਾ ਵੀ ਸ਼ੌਕ ਸੀ ਵੀ ਅਸੀਂ ਅੱਛਾ ਕਰੀਏ ਮਿਊਜ਼ਿਕ 'ਚ, ਔਰ ਰੱਬ ਨੇ ਸਾਡੀ ਡਿਊਟੀ ਲਗਾਈ ਵੀ ਅਸੀਂ ਟੀਚਰ ਬਣੀਏ ਔਰ ਬਾਕੀ ਦੁਨੀਆ ਨੂੰ ਉਸ ਰਸਤੇ ਪਾਈਏ।
ਤੋ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਦੱਸੇ ਨੇ ਤੇ ਗੁਰਪੁਰਬ ਦੀ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ ਜੀ। ਸ਼ੁਕਰੀਆ ਜੀ, ਮਿਹਰਬਾਨੀ।
ਹਾਂਜੀ, ਨਮਸਕਾਰ ਜੀ, ਕੀ ਨਾਮ ਹੈ ਤੁਹਾਡਾ ਜੀ?
ਨਮਸਕਾਰ ਜੀ, ਮੇਰਾ ਨਾਮ ਮੋਨੂ ਸ਼ਾਹ ਜੀ।
ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ ਨੇ, ਜੋ ਕਿ ਬਹੁਤ ਹੀ ਸਾਲਾਂ ਤੋਂ ਮਿਊਜ਼ਿਕ ਦੀ ਇੱਦਾਂ ਸੇਵਾ ਕਰਦੇ ਰਹੇ ਤੇ ਬੱਚਿਆਂ ਨੂੰ ਸਿਖਾਉਂਦੇ ਆ ਰਹੇ ਨੇ?
ਦੇਖੋ, ਸਾਡਾ ਤਾਂ ਜੀ ਜਦੋਂ ਤੋਂ ਹੋਸ਼ ਸੰਭਾਲੀ ਹੈ ਤੇ ਅਸੀਂ ਉਸਤਾਦ ਜੀ ਕੋਲ ਹੀ ਹਾਂ ਤੇ ਛੋਟੇ ਹੁੰਦੇ ਤੋਂ ਹੁਣ ਤੱਕ ਵੱਡੇ ਹੋ ਗਏ ਹਾਂ।
ਹੂੰ ਹੂੰ
ਤੇ ਜੇ ਉਸਤਾਦ ਜੀ ਨਾ ਹੁੰਦੇ ਲਾਈਫ ਵਿੱਚ ਤੇ ਅੱਜ ਮੈਂ ਕਹਿੰਦਾ ਅਸੀਂ ਰੁਲਦੇ ਹੁੰਦੇ।
ਹੂੰ।
ਤੇ ਉਸਤਾਦ ਜੀ ਨੇ ਜਦੋਂ ਦੀ ਬਾਂਹ ਫੜੀ ਹੈ, ਇਹ ਨਹੀਂ ਮਿਊਜ਼ਿਕ ਜ਼ਿੰਦਗੀ 'ਚ ਬਹੁਤ ਕੁਛ। ਅੱਜ ਅਸੀਂ ਜੋ ਵੀ ਇੱਥੋਂ ਤੱਕ ਬੋਲਦੇ ਹਾਂ, ਕਿਸੇ ਨੂੰ ਮਿਲਦੇ ਹਾਂ, ਮੇਰੀ ਪਹਿਚਾਣ ਮਾਰਕੀਟ ਵਿੱਚ, ਦੁਨੀਆ ਵਿੱਚ, ਲੁਧਿਆਣੇ ਵਿੱਚ, ਸਾਰੇ ਕਿਤੇ ਉਸਤਾਦ ਜੀ ਦੇ ਨਾਮ ਨਾਲ ਹੀ ਹੈ। ਤੋ ਹਰ ਬੰਦਾ ਇਹਨਾਂ ਦੇ ਨਾਮ ਨਾਲ ਹੀ ਸਾਨੂੰ ਜਾਣਦਾ ਹੈ।
ਤਾਂ ਕਿਸ ਬਿਲਕੁਲ ਬਿਲਕੁਲ ਜੀ। ਤਾਂ ਕਿਸ ਤਰ੍ਹਾਂ ਦੀ ਗਾਇਕੀ ਜਾਂ ਮਿਊਜ਼ਿਕ ਸਿੱਖਿਆ ਜਾਂਦਾ ਹੈ ਤੁਹਾਡੇ ਵੱਲੋਂ ਇੱਥੇ?
ਇੱਥੇ ਹਰ ਤਰ੍ਹਾਂ ਦਾ ਮਿਊਜ਼ਿਕ ਸਿੱਖਿਆ ਜਾਂਦਾ ਜੀ, ਕਲਾਸੀਕਲ ਵੀ ਜਿਵੇਂ ਉਸਤਾਦ ਜੀ ਨੇ ਦੱਸਿਆ ਵਾ, ਤੇ ਬਾਕੀ ਆਪਣੀ ਮਿਹਨਤ ਹੈ ਕਿ ਤੁਸੀਂ ਜਿੰਨੀ ਮਿਹਨਤ ਕਰਦੇ ਹੋ।
ਹੂੰ ਹੂੰ ਹੂੰ।
ਬਾਕੀ ਇਹਨਾਂ ਵੱਲੋਂ ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਤਾਂ ਅੱਧੀ ਅੱਧੀ ਰਾਤ ਨੂੰ ਵੀ ਉਸਤਾਦ ਜੀ ਕੋਲ ਬੈਠੇ ਰਹੇ ਹਾਂ।
ਆ ਕਹਿੰਦੇ ਗੁਰੂ ਤਾਂ ਸਿਰਫ ਰਸਤਾ ਦਿਖਾ ਸਕਦੇ, ਚੱਲਣਾ ਤਾਂ ਸ਼ਿਸ਼ਯ ਨੂੰ ਖੁਦ ਪੜਨਾ ਪੈਂਦਾ।
ਬਿਲਕੁਲ ਬਿਲਕੁਲ, ਪਰ ਅਸੀਂ ਕਿਸਮਤ ਵਾਲੇ ਹਾਂ, ਅਸੀਂ ਉਸਤਾਦ ਜੀ ਨਾਲ ਉਹ ਟਾਈਮ ਦੇਖਿਆ ਵੀ ਅੱਜ ਦੇ ਟਾਈਮ 'ਤੇ ਉਸਤਾਦ ਜੀ ਇੰਨੇ ਬਿਜ਼ੀ ਨੇ, ਇਹਨਾਂ ਕੋਲ ਟਾਈਮ ਨਹੀਂ ਹੈਗਾ।
ਹੂੰ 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 ਹੂੰ
ਅਤੇ ਮੈਂ ਕਹਿੰਦਾ ਸਾਡੇ ਬਹੁਤ ਚੰਗੇ ਕਰਮ ਹੈ, ਉਹ ਟਾਈਮ ਦੇਖਿਆ ਸੀ ਵੀ ਅਸੀਂ ਸਾਰੀ ਸਾਰੀ ਰਾਤ ਤੱਕ ਉਸਤਾਦ ਜੀ ਕੋਲ ਬੈਠੇ ਰਹਿੰਦੇ ਸੀਗੇ। ਅਤੇ ਅੱਜ ਉਹ ਟਾਈਮ ਮਿਸ ਕਰਦੇ ਹਾਂ ਕਿ ਉਸਤਾਦ ਜੀ ਕੋਲ ਟਾਈਮ ਹੈ ਨਹੀਂ ਅੱਜ, ਅਤੇ ਅਸੀਂ ਮਿਸ ਕਰਦੇ ਹਾਂ ਉਸਤਾਦ ਜੀ ਕੋਲ ਟਾਈਮ ਹੋਵੇ, ਪਰ ਹੁਣ ਹੋਰ ਵੀ ਨਵੇਂ ਸਟੂਡੈਂਟ ਆ ਗਏ ਨੇ ਅਤੇ ਸਭ ਨੂੰ ਟਾਈਮ ਉਹਨਾਂ ਨੇ ਦੇਣਾ ਜੀ।
ਹੂੰ। ਟਾਈਮ ਸਭ ਨੂੰ। ਤਾਂ ਕੀ ਕਹਿਣਾ ਚਾਹੋਗੇ ਸਰ ਵਾਸਤੇ ਤੁਸੀਂ ਦੋ ਚਾਰ ਸ਼ਬਦ?
ਬਸ ਮੈਂ ਇਹੀ ਚਾਹੁੰਦਾ ਕਿ ਬਸ ਇਸੇ ਤਰ੍ਹਾਂ ਉਸਤਾਦ ਜੀ ਆਪਣਾ ਸਾਰਿਆਂ ਨੂੰ ਗਿਆਨ ਦਿੰਦੇ ਰਹਿਣ ਅਤੇ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ। ਔਰ ਮੈਂ ਕਹਿੰਦਾ ਸਾਡੀ ਜਿਹੜੀ ਉਮਰ ਹੈ ਉਹ ਵੀ ਉਹਨਾਂ ਨੂੰ ਲੱਗ ਜਾਵੇ। ਤਾਂ ਅਸੀਂ ਇਹ ਕਹਿੰਦੇ ਕਿ ਜੇ ਤੁਸੀਂ ਨਾ ਹੁੰਦੇ ਗੁਰੂ ਜੀ ਤਾਂ ਅੱਜ ਅਸੀਂ ਰੁਲਦੇ ਹੁੰਦੇ।
ਠੀਕ ਹੈ, ਧੰਨਵਾਦ।
ਤਾਂ ਮੈਂ ਬਹੁਤ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਸਾਨੂੰ ਇਹੋ ਜਿਹੇ ਉਸਤਾਦ ਜੀ ਦਿੱਤੇ, ਇਹੋ ਜਿਹੇ ਗੁਰੂ ਜੀ ਦਿੱਤੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਕ੍ਰਿਸ਼ਨਾਲਿਆ ਅਕੈਡਮੀ 'ਚ ਤੁਸੀਂ ਸੰਗੀਤ ਸਿੱਖਦੇ ਹੋ ਸੰਜੀਵ ਸ਼ਰਮਾ ਸਰ ਜੀ ਕੋਲ, ਤਾਂ ਕੀ ਕਹਿਣਾ ਚਾਹੋਗੇ ਅੱਜ ਗੁਰਪੁਰਨਿਮਾ ਜੀ?
ਜੀ।
ਗੁਰੂ ਪੂਰਨਿਮਾ ਦੇ ਵਿੱਚ ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਜਿਹੜੇ ਅੱਗੋਂ ਬੱਚੇ ਹੈ ਜਿਹੜੇ, ਉਹਨਾਂ ਨੂੰ ਸੰਗੀਤ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ ਅਤੇ ਇਹਦੇ ਵੱਲ ਜ਼ਿਆਦਾ ਖਿਚਾਵ ਕਰਨਾ ਚਾਹੀਦਾ ਵੀ ਆਪਾਂ ਸੰਗੀਤ ਸਿੱਖੀਏ ਅਤੇ ਚੰਗੇ ਚੰਗੇ ਕਲਾਕਾਰਾਂ ਨਾਲ ਆਪਾਂ ਕੰਮ ਕਰੀਏ।
ਔਰ ਅੱਛੇ ਇਨਸਾਨ ਬਣੀਏ ਵਧੀਆ।
ਕਹਿੰਦੇ ਗੁਰੂ ਪੂਰਨਿਮਾ ਹੈਗਾ, ਆਪਾਂ ਕਹਿ ਸਕਦੇ ਹਾਂ ਗੁਰੂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਹਰ ਇੱਕ ਦਿਨ, ਤੇ ਉਹਨਾਂ ਤੋਂ ਬਿਨਾਂ ਕੋਈ ਦਿਨ ਹੈ ਹੀ ਨਹੀਂ ਹੈ।
ਜੀ।
ਤੇ ਗੁਰੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੁਰੂ ਬਾਰੇ ਤਾਂ ਮੈਂ ਇਹੋ ਕਹਾਂਗਾ ਵੀ ਸਭ ਤੋਂ ਉੱਪਰ ਤਾਂ ਗੁਰੂ ਹੈ ਅਤੇ ਜਿੱਥੇ ਮਰਜ਼ੀ ਹੋਵੇ ਅਤੇ ਜਦੋਂ ਟਾਈਮ ਗੁਰੂ ਪੂਰਨਿਮਾ ਦੀ ਗੱਲ ਆਉਂਦੀ ਹੈ ਤਾਂ ਆਪਣੇ ਗੁਰੂ ਦੇ ਕੋਲ ਚਰਨਾਂ ਦੇ ਵਿੱਚ ਜ਼ਰੂਰ ਸ਼ੀਸ਼ ਝੁਕਾਉਣਾ ਚਾਹੀਦਾ ਇੱਕ ਵਾਰ ਜਾ ਕੇ।
ਤੇ ਜੇ ਸੰਜੀਵ ਸਰ ਜੀ ਦੀ ਗੱਲ ਕੀਤੀ ਜਾਵੇ, ਉਹਨਾਂ ਵਾਸਤੇ ਦੋ ਸ਼ਬਦ ਕੀ ਕਹਿਣਾ ਚਾਹੋਗੇ ਤੁਸੀਂ?
ਸੰਜੀਵ ਸਰ ਜਿਹੜੇ ਆ, ਇਹਨਾਂ ਵਰਗਾ ਸ਼ਾਇਦ ਕੋਈ ਮੈਨੂੰ ਤਾਂ ਕੋਈ ਦਿਖਿਆ ਨਹੀਂ ਹੈਗਾ। ਮੈਂ ਖੁਦ ਪੰਜਾਬ ਪੁਲਿਸ 'ਚ ASI ਹਾਂ, ਤੋ ਇਹਨਾਂ ਵਰਗੇ ਉਸਤਾਦ ਜੀ ਨਾ ਮੈਨੂੰ ਕਿਤੇ ਦਿਸੇ ਹੈ ਅਤੇ ਨਾ ਦਿਸਣਗੇ।
ਤਾਂ ਇੱਥੇ ਤੁਸੀਂ ਕਿਸ ਤਰ੍ਹਾਂ ਦਾ ਸੰਗੀਤ ਸਿੱਖਦੇ ਹੋ ਜੀ?
ਇਹਨਾਂ ਕੋਲ ਹਰ ਤਰ੍ਹਾਂ ਦਾ ਸੰਗੀਤ ਸਿੱਖਦੇ ਆਪਾਂ। ਇਹਨਾਂ ਕੋਲ ਕਿਸੇ ਵੀ ਗੱਲ ਦੀ ਆਪਾਂ ਕਹਿ ਦਈਏ ਵੀ ਉਹ ਚੀਜ਼ ਆਪਾਂ ਸਿੱਖਣਾ ਜੀ ਅਤੇ ਕਹਿਣ ਵੀ ਸਾਨੂੰ ਨਹੀਂ ਆਉਂਦੀ, ਇੱਥੇ ਹਰ ਚੀਜ਼ ਸਿਖਾਈ ਜਾਂਦੀ।
ਓਕੇ, ਕਿੰਨੀ ਉਮਰ ਹੈ ਤੇ ਇਸ ਤੋਂ ਇਲਾਵਾ ਕੀ ਕੀ ਸਰਵਿਸ ਕਰਦੇ ਹੋ ਤੁਸੀਂ?
ਮੇਰੀ ਉਮਰ ਫਿਲਹਾਲ ਤੋਂ 52 ਹੋ ਗਈ ਹੈ ਅਤੇ ਮੈਂ ਗੁਰੂ ਜੀ ਤੋਂ ਸਿੱਖਦਾ ਹਾਂ, ਮੇਰਾ ਸ਼ੌਂਕ ਹੈ। ਮੈਂ ਸੈਕਸੋਫੋਨ, ਕਲਾਰਨੈਟ ਮੈਂ ਗੁਰੂ ਜੀ ਤੋਂ ਸਿੱਖਦਾ ਹਾਂ, ਉਹ ਮੈਨੂੰ ਸਿਖਾਉਂਦੇ, ਮੈਂ ਸਿੱਖਦਾ। ਜਦੋਂ ਟਾਈਮ ਮਿਲਦਾ ਮੈਂ ਜ਼ਰੂਰ ਆਉਂਦਾ ਗੁਰੂ ਜੀ ਕੋਲ।
ਠੀਕ ਹੈ ਜੀ।
ਜ਼ਿਆਦਾ ਡਿਊਟੀ ਕਰਕੇ ਥੋੜ੍ਹਾ ਘੱਟ ਟਾਈਮ ਮਿਲਦਾ ਪਰ ਅਤੇ ਫਿਰ ਵੀ ਕੋਸ਼ਿਸ਼ ਕਰਦੇ ਹਾਂ ਜਦੋਂ ਟਾਈਮ ਮਿਲਦਾ ਵੀ ਜ਼ਰੂਰ ਆਈਦਾ ਗੁਰੂ ਜੀ ਕੋਲ।
ਤੋਂ ਗੱਲਬਾਤ ਕੀਤੀ ਸੰਜੀਵ ਸ਼ਰਮਾ ਜੀ ਨਾਲ, ਜੋ ਕਿ krishanalaya music academy ਦੇ ਓਨਰ ਨੇ, CEO ਨੇ, ਤੋਂ ਜਿਨ੍ਹਾਂ ਨੇ ਦੱਸਿਆ ਕਿ ਗੁਰੂ ਬਿਨਾਂ ਕੁਝ ਵੀ ਨਹੀਂ ਹੈਗਾ। ਜੇ ਆਪਾਂ ਸਾਰੀ ਲਾਈਫ 'ਚ ਕੁਝ ਨਾ ਕੁਝ ਸਿੱਖਦੇ ਰਹਿੰਦੇ ਹਾਂ ਤੇ ਆਪਣੇ ਗੁਰੂ ਪ੍ਰਤੀ ਸ਼ਰਧਾ ਵੀ ਹੋਣੀ ਚਾਹੀਦੀ ਹੈ, ਉਹ ਮਨੋਂ ਦਿਲੋਂ ਨਿਕਲਣਾ ਵੀ ਚਾਹੀਦਾ ਜੋ ਤੁਸੀਂ ਉਹਨਾਂ ਪ੍ਰਤੀ ਰੱਖਦੇ ਹੋ। ਤੋ ਦੋਸਤੋ, ਸਾਡੇ ਸਾਰੇ ਟੀਮ ਵੱਲੋਂ ਗੁਰਪੁਰਬਾਂ ਦੀਆਂ ਬਹੁਤ ਬਹੁਤ ਮੁਬਾਰਕਾਂ, ਧੰਨਵਾਦ।